ਛੱਡ ਦੇ ਪਾਪ ਕਮਾਉਣਾ, ਰੱਬ ਤੋਂ ਡਰਿਆ ਕਰ। ਜਿਹੜੇ ਸੌਂ ਗਏ ਬੋਲੋ ਹਾਲੇਲੂਇਆ। ਅੱਛਾ, ਸੌਂ ਗਏ। ਜਿਹੜੇ ਜਾਗਦੇ ਬੋਲੋ ਹਾਲੇਲੂਇਆ। ਅਜੇ ਤਾਂ ਚੱਜ ਤਰ੍ਹਾਂ ਨੌ ਨਹੀਂ ਵੱਜੇ। ਬੋਲੋ ਹਾਲੇਲੂਇਆ। ਯਿਸੂ ਦੇ ਲਈ ਜ਼ੋਰਦਾਰ ਤਾਲੀ ਵਜਾ ਕੇ ਉਹਨੂੰ ਮਹਿਮਾ ਦਈਏ। ਉਹ ਮਹਾਨ ਆ। ਪਰ ਬਾਈਬਲ 'ਚ ਲਿਖਿਆ ਹੈ, ਜਿਹੜੀ ਜਾਨ ਪਾਪ ਕਰੇਗੀ ਉਹ ਜ਼ਰੂਰ ਮਰੇਗੀ। ਬੰਦਗੀ ਦੇ ਵਿੱਚ ਆ ਕੇ ਪਾਪ ਤੋਂ ਤੌਬਾ ਕਰਨੀ ਹੈ। ਕਈ ਵਾਰ ਅਸੀਂ ਚੁਗਲੀਆਂ ਕਰਦੇ ਥੱਕਦੇ ਹੀ ਨਹੀਂ, ਕਈ ਵਾਰ ਅਸੀਂ ਨਸ਼ੇ ਕਰਦੇ ਥੱਕਦੇ ਹੀ ਨਹੀਂ, ਕਈ ਵਾਰ ਅਸੀਂ ਈਰਖਾ ਕਰਦੇ ਹਾਂ, ਪਰ ਨਾ ਨਸ਼ਿਆਂ ਨਾਲ, ਨਾ ਈਰਖਾ ਨਾਲ ਤੇ ਨਾ ਚੁਗਲੀਆਂ ਨਾਲ ਤੂੰ ਸਵਰਗ 'ਚ ਨਹੀਂ ਜਾ ਸਕਦੀ, ਨਾ ਹੀ ਜਾ ਸਕਦਾ ਹੈ। ਤੌਬਾ ਦਾ ਸਮਾਂ ਹੈ। ਬੰਦਗੀ ਦਾ ਮਤਲਬ ਕੀ ਹੁੰਦਾ ਭਲਾ? ਅੱਜ ਆਪਾਂ ਇੱਥੇ ਬੰਦਗੀ ਕਰਨ ਦੇ ਦਾ ਮਤਲਬ ਕੀ ਆ? ਕਿ ਆਉਣਾ ਤੇ ਲੰਗਰ ਖਾ ਕੇ ਚੱਲ ਜਾਣਾ? ਨਹੀਂ, ਇਹਦਾ ਮਤਲਬ ਹੈ ਵੀ ਆ ਕੇ ਤੌਬਾ ਕਰਨੀ ਤਾਂ ਕਿ ਅਸੀਂ ਸਵਰਗ ਰਾਜ ਵਾਸਤੇ ਤਿਆਰ ਹੋ ਜਾਈਏ। ਹਾਲੇਲੂਇਆ। ਪਾਪ ਕਮਾਉਣਾ, ਰੱਬ ਤੋਂ ਡਰਿਆ ਕਰ। ਤੇਰੀ ਚਾਲ ਦੇ ਵਿੱਚ ਵਿਗਾੜ ਲੱਗਦਾ, ਤੇਰੇ ਚਿਹਰੇ ਤੇ ਰੱਬ ਦਾ ਰੰਗ ਵੀ ਨਹੀਂ। ਭਗਤੀ ਕਰਦਾ ਕਿਸੇ ਗੈਰ ਰੱਬ ਦੀ ਤੇ ਇਹ ਭਗਤੀ ਕਰਨ ਦਾ ਢੰਗ ਵੀ ਨਹੀਂ। ਭੂਤਾਂ ਨਾਲ ਨੇ ਤੇਰੇ ਚੌਵੀ ਘੰਟੇ, ਚੌਵੀ ਘੰਟੇ ਭੂਤਾਂ ਨਾਲ। ਚੁਗਲੀਆਂ ਦੀ ਭੂਤ, ਠੱਗੀਆਂ ਦੀ ਭੂਤ, ਝੂਠਾਂ ਦੀ ਭੂਤ। ਕਈਆਂ ਦੇ ਭੂਤਾਂ ਜੇਬ 'ਚ ਹੀ ਰਹਿੰਦੀਆਂ ਨੇ। ਬੀੜੀਆਂ, ਇਹ ਵੀ ਭੂਤਾਂ ਨੇ, ਜਿਹੜੇ ਹਾਰ ਪਵਾ ਦੇ ਭੂਤ ਹੀ ਹੈ। ਫਿਰ ਕਹਿੰਦੇ ਪਾਸਟਰ ਜੀ ਦੁਆ ਕਰੋ ਸਾਡੀ ਤਰੱਕੀ ਨਹੀਂ ਹੁੰਦੀ। ਤਰੱਕੀ ਤਾਂ ਤੇਰੀ ਇਹਨਾਂ ਨੇ ਰੋਕੀ ਹੈ। ਬੋਲੇ ਹਾਲੇਲੂਇਆ। ਸਾਡੇ ਉਧਰ ਭੈਣਾਂ ਨਾ, ਇੱਕ ਬੀਬੀ ਚੁਗਲੀ ਕਰਦੀ, ਦੂਜੀ ਮੂੰਹ ਅੱਡ ਲੈਂਦੀ ਹੈ। ਇਹਦਾ ਮਤਲਬ ਚੁਗਲੀਆਂ ਨਾ ਸੱਜੇ ਜਾਣ ਨਾ ਖੱਬੇ, ਸਿੱਧੀਆਂ। ਤਾਂ ਹੀ ਲਿਖਿਆ ਸਵਾਦ ਲੀਆਂ ਬੁਰਕੀਆਂ ਢਿੱਡ 'ਚ ਹੀ ਚਲੀਆਂ ਜਾਂਦੀਆਂ। ਪਰ ਤੂੰ ਅੱਜ ਕਿਸੇ ਦੀ ਚੁਗਲੀ ਕੀਤੀ, ਕੱਲ ਨੂੰ ਤੇਰੀ ਵੀ ਹੋਣੀ ਹੈ। ਪਹਿਲਾਂ ਤਾਂ ਜਿਹੜਾ ਚੁਗਲੀਆਂ ਸੀ ਨਾ, ਇਹ ਇਕੱਲੀਆਂ ਭੈਣਾਂ ਹੀ ਕਰਦੀਆਂ, ਹੁਣ ਕਈਆਂ ਇਹ ਠੇਕਾ ਹੁਣ ਭਾਈਆਂ ਨੇ ਵੀ ਲਿਆ ਚੁਗਲੀਆਂ ਕਰਨ ਦਾ। ਆਪਦੀ ਘਰ ਵਾਲੀ ਨਾਲ ਤੂੰ ਬਹਿ ਜਾ, ਹੁਣ ਤੈਨੂੰ ਸਾਹ ਚੜ ਗਿਆ। ਫਿਰ ਤੂੰ ਕਹਿਣਾ ਵੀ ਮੇਰੀਆਂ ਗੱਲਾਂ ਉਧਰ ਕਿਸ ਤਰ੍ਹਾਂ ਚੱਲ ਗਈਆਂ। ਪਹਿਲਾਂ ਤੂੰ ਕਿਸੇ ਦੀ ਈਰਖਾ ਕਰਨੀ ਬੰਦ ਕਰ, ਫਿਰ ਆਪੇ ਤੇਰਾ ਵਿਰੋਧ ਵੀ ਬੰਦ ਹੋ ਜਾਊਗਾ, ਕਿਉਂਕਿ ਬਾਈਬਲ 'ਚ ਲਿਖਿਆ ਜੋ ਬੀਜੇਗਾ ਉਹੀ ਵੱਢੇਗਾ। ਬੋਲੋ ਹਾਲੇਲੂਇਆ।
ਹਾਲੇਲੂਇਆ।
ਸੁਣੋ ਧਿਆਨ ਦੇ ਨਾਲ। ਵਿਗਾੜ ਲੱਗਦਾ, ਤੇਰੇ ਚਿਹਰੇ ਤੇ ਰੱਬ ਦਾ ਰੰਗ ਵੀ ਨਹੀਂ। ਭਗਤੀ ਕਰਦਾ ਕਿਸੇ ਗੈਰ ਰੱਬ ਦੀ ਤੇ ਇਹ ਭਗਤੀ ਕਰਨ ਦਾ ਢੰਗ ਵੀ ਨਹੀਂ। ਭੂਤਾਂ ਨਾਲ ਨੇ ਤੇਰੇ ਚੌਵੀ ਘੰਟੇ, ਕੀਤਾ ਰੱਬ ਸੱਚੇ ਨਾਲ ਅਜੇ ਸੰਗ ਵੀ ਨਹੀਂ। ਵਿੱਚ ਨਸ਼ਿਆਂ ਦੇ ਹਰਦਮ ਚੂਰ ਰਹਿਣਾ ਤੇ ਛੱਡਦਾ ਫੀਮ ਸ਼ਰਾਬ ਤੇ ਭੰਗ ਵੀ ਨਹੀਂ।
ਜੋ ਲਿਖਿਆ ਵਿੱਚ ਨਸੀਬ ਸਾਡੇ ਉਹ ਤੂੰ ਲੈਣਾ, ਉਹ ਮੈਂ ਲੈਣਾ। ਜੋ ਲਿਖਿਆ ਵਿੱਚ ਨਸੀਬ ਸਾਡੇ ਉਹ ਤੂੰ ਲੈਣਾ, ਉਹ ਮੈਂ ਲੈਣਾ। ਤੇਰੀਆਂ ਮੇਰੀਆਂ ਆਕੜਾਂ ਕਿਸ ਕਾਰੇ, ਤੂੰ ਵੀ ਢਹਿ ਪੈਣਾ ਮੈਂ ਵੀ ਢਹਿ ਪੈਣਾ। ਸੱਦਾ ਆਇਆ ਤੇ ਬੁਗਲਾ ਮਾਰ ਤੁਰਨਾ, ਨਾ ਕੁਝ ਤੂੰ ਲੈਣਾ ਨਾ ਮੈਂ ਲੈਣਾ। ਜੋ ਬੀਤੇਗੀ ਜਾਨ ਆਪਣੀ ਤੇ ਉਹ ਤੂੰ ਸਹਿਣਾ, ਉਹ ਮੈਂ ਸਹਿਣਾ। ਤੇਰਾ ਮੇਰਾ ਮੁਸਾਫਰਾ ਕੀ ਝਗੜਾ, ਇੱਥੇ ਨਾ ਤੂੰ ਰਹਿਣਾ ਨਾ ਮੈਂ ਰਹਿਣਾ। ਕਈ ਵਾਰ ਅਸੀਂ ਜਿਉਂਦੇ ਜੀ ਲੜਦੇ ਰਹੀਦਾ ਇੱਕ ਦੂਜੇ ਨਾਲ। ਜਦੋਂ ਜਿਉਂਦਾ ਹੁੰਦਾ ਉਦੋਂ ਆਖੀਦਾ ਬੜਾ ਗੰਦਾ, ਇਹਦੇ ਲਾਗੇ ਨਾ ਜਾਇਓ, ਤੇ ਜਦੋਂ ਤੁਰ ਜਾਂਦਾ ਤੇ ਮੁੜ ਕੇ ਕਹਿੰਦੇ ਬੜਾ ਚੰਗਾ ਹੁੰਦਾ ਸੀ। ਬੋਲੋ ਹਾਲੇਲੂਇਆ। ਤੌਬਾ ਦਾ ਸਮਾਂ ਹੈ, ਤੌਬਾ ਦਾ ਸਮਾਂ। ਥੋੜਾ ਜਿਹਾ ਆ ਵਿੱਚ ਹੋਰ ਵੀ ਕੈਮਰਾਮੈਨ ਸਾਡੇ ਵੀ ਨਿੱਕੇ ਨਿੱਕੇ ਨੇ, ਬਹਿ ਜਾਓ ਪੁੱਤਰ, ਬਾਕੀ ਨੂੰ ਵੇਖਣ। ਬੋਲੇ ਹਾਲੇਲੂਇਆ।
ਹਾਲੇਲੂਇਆ।
ਛੱਡ ਦੇ ਪਾਪ ਕਮਾਉਣਾ, ਰੱਬ ਤੋਂ ਡਰਿਆ ਕਰ। ਛੱਡ ਦੇ ਪਾਪ ਕਮਾਉਣਾ, ਰੱਬ ਤੋਂ ਡਰਿਆ ਕਰ। ਹੋ ਜੇ ਸਵਰਗਾਂ ਵਿੱਚ ਜਾਣਾ ਬੰਦਗੀ ਕਰਿਆ ਕਰ। ਜੇ ਸਵਰਗਾਂ ਵਿੱਚ ਜਾਣਾ ਬੰਦਗੀ ਕਰਿਆ ਕਰ। ਛੱਡ ਦੇ ਪਾਪ ਕਮਾਉਣੇ, ਰੱਬ ਤੋਂ ਡਰਿਆ ਕਰ। ਛੱਡ ਦੇ ਪਾਪ ਕਮਾਉਣਾ, ਹਾਲੇਲੂਇਆ।
ਰੱਬ ਤੋਂ ਡਰਿਆ ਕਰ। ਜੇ ਸਵਰਗਾਂ ਵਿੱਚ ਜਾਣਾ ਬੰਦਗੀ ਕਰਿਆ ਕਰ। ਜੇ ਸਵਰਗਾਂ ਵਿੱਚ ਜਾਣਾ ਬੰਦਗੀ ਕਰਿਆ ਕਰ।
ਉਹ ਬੰਦਗੀ ਕਰਿਆ ਕਰ। ਨਾਲ ਨਾਲ ਗੀਤ ਗਾਉਣਾ, ਨਾਲ ਨਾਲ ਤਾਲੀ ਵਜਾਉਣੀ। ਤਾਲੀ ਵਜਾਉਣ ਦੇ ਬੜੇ ਫਾਇਦੇ ਆ। ਤਾਲੀ ਵਜਾਈਏ ਤੇ ਬੰਦੇ ਨੂੰ ਸ਼ੂਗਰ ਨਹੀਂ ਹੁੰਦੀ। ਬੋਲੋ ਸ਼ੂਗਰ। ਹਾਂ, ਬੀਪੀ ਵੀ ਨਹੀਂ ਵੱਧਦਾ। ਬੋਲੋ ਬੀਪੀ। ਬੀਪੀ ਨਹੀਂ ਕਹਿਣਾ ਕਾਕੇ, ਬੀਪੀ ਕਹਿਣਾ, ਬੀਪੀ, ਬਲੱਡ ਪ੍ਰੈਸ਼ਰ। ਜਦੋਂ ਆਪਾਂ ਤਾਲੀ ਵਜਾਈਦੀ ਹੈ ਨਾ, ਇਹਦੇ ਪੁਆਇੰਟ ਹੁੰਦੇ ਆ। ਹੁਣ ਸੁੱਚ ਨੱਪੀਦਾ ਹੈ ਤੇ ਉਹ ਹੁਣ ਥਾਪਾ ਕਿਸੇ ਕੰਮ ਦਾ ਨਹੀਂ ਰਿਹਾ। ਜਾਂ ਤਾਂ ਜਵਾਕ ਕੁੱਟਣ ਦੇ ਕੰਮ ਆਉਂਦਾ ਭੈਣੋ, ਤੇ ਜਾਂ ਕਿਤੇ ਜਵਾਕਾਂ ਦਾ ਪਿਓ ਵੀ ਢਹਿ ਚੜ ਜੇ ਹਨਾ, ਉਹਨੂੰ ਵੀ ਆਖੀਦਾ ਤੂੰ ਵੀ ਘਰੇ ਉਦੋਂ ਵੜੀ ਜਦੋਂ ਮੇਰਾ ਸਮਾਨ ਪੂਰਾ ਹੋ ਗਿਆ। ਬੋਲੇ ਹਾਲੇਲੂਇਆ। ਹੁਣ ਤਾਲੀ ਵਜਾਵਾਂਗੇ ਤੇ ਬਾਹਾਂ 'ਚ ਜਾਨ ਆਊਗੀ। ਤੇ ਸਭ ਤੋਂ ਵੱਡਾ ਤਾਲੀ ਵਜਾਉਣ ਦਾ ਫਾਇਦਾ ਏ, ਇਜ਼ਰਾਈਲ ਦਾ ਰਾਜਾ ਦਾਊਦ ਕਹਿੰਦਾ ਏ, ਇਹ ਸਾਰੇ ਜਗਤ ਦੇ ਲੋਕੋ ਯਹੋਵਾ ਲਈ ਤਾਲੀ ਵਜਾਓ। ਜਦੋਂ ਤਾਲੀ ਵਜਾਈਦੀ ਸਵਰਗ ਦੇ ਪ੍ਰਭੂ ਦੀ ਮਹਿਮਾ ਹੁੰਦੀ ਹੈ। ਹਾਲੇਲੂਇਆ। ਗਾਈਏ। ਛੱਡ ਦੇ ਪਾਪ ਕਮਾਉਣਾ, ਰੱਬ ਤੋਂ ਡਰਿਆ ਕਰ। ਛੱਡ ਦੇ ਪਾਪ ਕਮਾਉਣੇ, ਰੱਬ ਤੋਂ ਹਾਲੇਲੂਇਆ।
ਡਰਿਆ ਕਰ। ਜੇ ਸਵਰਗਾਂ ਵਿੱਚ ਜਾਣਾ ਬੰਦਗੀ ਕਰਿਆ ਕਰ। ਜੇ ਸਵਰਗਾਂ ਵਿੱਚ ਜਾਣਾ ਬੰਦਗੀ ਕਰਿਆ ਕਰ।
ਉਹ ਬੰਦਗੀ ਕਰਿਆ ਕਰ, ਉਹ ਬੰਦਗੀ ਕਰਿਆ ਕਰ।
Hallelujah, hallelujah, hallelujah.
ਚੱਲ ਬੰਦਿਆ ਚੱਲ ਸੰਗਤ ਦੇ ਵਿੱਚ ਜਾ ਕੇ ਤੋਬਾ ਕਰੀਏ, ਉਸ ਦੇ ਪਾਕ ਵਚਨ ਨੂੰ ਸੁਣ ਕੇ ਹਿਰਦੇ ਅੰਦਰ ਧਰੀਏ।
ਚੱਲ ਬੰਦਿਆ ਚੱਲ ਸੰਗਤ ਦੇ ਵਿੱਚ ਜਾ ਕੇ ਤੋਬਾ ਕਰੀਏ, ਉਸ ਦੇ ਪਾਕ ਵਚਨ ਨੂੰ ਸੁਣ ਕੇ ਹਿਰਦੇ ਅੰਦਰ ਧਰੀਏ। ਰੋਜ਼ ਸਵੇਰੇ ਸ਼ਾਮ ਨੂੰ ਬਾਣੀ ਪੜ੍ਹਿਆ ਕਰ, ਰੋਜ਼ ਸਵੇਰੇ ਸ਼ਾਮ ਨੂੰ ਬਾਣੀ ਪੜ੍ਹਿਆ। ਕਈ ਵਾਰ ਕਈਆਂ ਦੀ ਬਾਣੀ ਹੁਣ ਮੋਬਾਈਲ ਹੀ ਬਣ ਗਿਆ। ਹੁਣ ਤਾਂ ਬਾਈਬਲ ਲਿਆਉਣ ਦੀ ਵੀ ਕਹਿੰਦੇ ਲੋੜ ਨਹੀਂ ਸੰਗਤ 'ਚ, ਹੁਣ ਮੋਬਾਈਲ 'ਚ ਹੀ ਬਾਈਬਲ ਆ। ਪਰ ਮੇਰੀ ਧਿਆਨ ਨਾਲ ਸੁਣੋ ਗੱਲ, ਜੇ ਤੁਸੀਂ ਅੰਗਰੇਜ਼ੀ ਪੜ੍ਹਦੇ ਤੇ ਲਿਖਿਆ ਹੋਲੀ ਬਾਈਬਲ, ਤੇ ਤੁਹਾਡੇ ਕੋਲ ਜਿਹੜੀ ਬਾਈਬਲ ਉਹਤੇ ਲਿਖਿਆ ਪਵਿੱਤਰ ਬਾਈਬਲ। ਇਹ ਪਵਿੱਤਰ ਬਾਈਬਲ ਆ, ਆਹ ਪਵਿੱਤਰ ਮੋਬਾਈਲ ਨਹੀਂ ਆ ਜਿਹ 'ਚ ਆਪਾਂ ਕਈ ਵਾਰ ਸਿੱਖਦੇ ਰਹਿੰਦੇ ਆ। ਪਰ ਇਹਦੀ ਇੰਨੀ ਪੂਜਾ ਕਰੀਦੀ ਆ, ਮੇਰੀ ਗੱਲ ਸਮਝ ਗਏ? ਜੇ ਕਿਤੇ ਇੰਨਾ ਰੱਬ ਨੂੰ ਧਿਆਈਏ ਨਾ ਜਿੰਨਾ ਮੋਬਾਈਲ ਦੇ ਦੁਆਲੇ ਹੋਏ ਆ, ਤੇ ਖੁਦਾ ਸਾਨੂੰ ਮਿਲ ਜਾਵੇ। ਬੋਲੇ ਹਾਲੇਲੂਇਆ।
ਹਾਲੇਲੂਇਆ।
ਆਈਏ ਸਭ ਖੜੇ ਹੋ ਜਾਈਏ, ਪ੍ਰਭੂ ਦੇ ਦਾਸ ਸਾਡੇ। ਉਹ ਰੋਜ਼ ਸਵੇਰੇ ਸ਼ਾਮ ਨੂੰ ਬਾਣੀ ਪੜ੍ਹਿਆ ਕਰ, ਜੇ ਸੁਰਗਾਂ ਵਿੱਚ
ਜਾਣਾ ਬੰਦਗੀ ਕਰਿਆ ਕਰ, ਜੇ ਸਵਰਗਾਂ ਵਿੱਚ ਜਾਣਾ ਬੰਦਗੀ ਕਰਿਆ ਕਰ।
ਛੱਡ ਦੇ ਪਾਪ ਕਮਾਉਣਾ, ਰੱਬ ਤੋਂ ਡਰਿਆ ਕਰ।
ਛੱਡ ਦੇ ਪਾਪ ਕਮਾਉਣਾ, ਰੱਬ ਤੋਂ ਡਰਿਆ ਕਰ।
ਹਾਲੇਲੂਇਆ। ਜੇ ਸਵਰਗਾਂ ਵਿੱਚ ਜਾਣਾ ਬੰਦਗੀ।